ਪੰਜਾਬ ਸਰਕਾਰ ਖੜ ਗਈ। ਪੰਜਾਬ ਸਰਕਾਰ ਖੜ ਗਈ।
ਲਾ ਦਿਓ ਧੱਕਾ।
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 ਟੀਟੂ ਬਾਣੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਗਵੰਤ ਮਾਨ ਤੇ ਡੀਜੀਪੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਆ ਮੈਂ ਵੀਡੀਓ ਬਣਾਉਣੀ ਨਹੀਂ ਸੀ, ਆ ਮੇਰਾ ਨਿੱਜੀ ਮਸਲਾ ਵਾ, ਮੇਰੇ ਕਰਮ ਮਾੜੇ ਆ। ਆਹ ਗੱਡੀ 9ਵੇਂ ਮਹੀਨੇ ਸਿਵਲ ਸਰਜਨ ਦਫ਼ਤਰ ਲੱਗੀ ਸੀਗੀ ਗਾ। ਉੱਥੇ ਹੈਗਾ ਵਿੱਕੀ, ਉਹਦਾ ਨਾਂ ਪੱਕਾ ਵਿਕਾਸ ਜੁਡੇਜਾ।
ਵਿਕਾਸ ਜੁਨੇਜਾ। ਜੁਨੇਜਾ।
ਉਹਦਾ ਨਾਂ ਆ ਵਿਕਾਸ ਜਡੇਜਾ ਉਹਦਾ ਨਾਂ। ਗੱਡੀ ਇਹਨੇ ਲਵਾਈ ਸੀਗੀ। 9ਵੇਂ ਮਹੀਨੇ ਦਾ ਚੈੱਕ ਆ ਗਿਆ, 10ਵੇਂ ਦਾ ਆ ਗਿਆ। ਉਹ ਵੀ ਅਸੀਂ ਮਿਹਨਤਾਂ ਕਰਕੇ ਲਿੱਤੀਆਂ, ਜਿਵੇਂ ਭੀਖ ਮੰਗਦੇ ਹੁੰਦੇ ਆ। ਮੈਂ ਭਗਵੰਤ ਮਾਨ ਨੂੰ ਦੱਸਣਾ ਚਾਹੁੰਦਾ ਵਾਂ, ਮੈਂ ਡੀਜੀਪੀ ਨੂੰ ਦੱਸਣਾ ਚਾਹੁੰਦਾ ਵਾਂ ਵੀ ਬਹੁਤ ਵੱਡਾ ਸਕੈਮ ਹੋ ਰਿਹਾ ਵਾ। ਘਰੇਲੂ ਗੱਡੀਆਂ ਜਿਹੜੇ ਘਰਾਂ ਵਿੱਚ ਪਾਈਆਂ ਹੋਈਆਂ ਨੇ, ਉਹਨਾਂ ਦੇ ਰਿਸ਼ਤੇਦਾਰ ਤੇ ਆਪ ਖੜੇ ਗੱਡੀਆਂ ਦੇ ਪੈਸੇ ਲੈ ਰਹੇ ਨੇ। ਮੈਂ ਏਡੀਸੀ ਸਾਹਿਬ ਨੂੰ ਵੀ ਦੱਸਿਆ, ਪਰ ਮੇਰੀ ਪੇਮੈਂਟ ਨਹੀਂ ਆ ਰਹੀ ਕਿਰਾ। 4 ਮਹੀਨੇ ਹੋ ਗਏ, ਲਗਭਗ ਹੋਣ ਵਾਲੇ ਹੋ ਗਏ, ਪੇਮੈਂਟ ਨਹੀਂ ਆ ਰਹੀ। ਅਸੀਂ ਹੱਥ ਜੋੜ ਲਏ, ਪਰ ਅਫਸਰਾਂ ਨੂੰ ਹਜੇ ਤੱਕ ਪਤਾ ਨਹੀਂ ਲੱਗਿਆ ਵੀ ਇਹ ਗੱਡੀ ਡੀਸੀ ਦਫ਼ਤਰ ਲੱਗੀ ਹੋਈ ਆ। ਸਾਡੇ ਤੋਂ ਕਾਗਜ਼ ਲੈ ਲੈਂਦੇ ਨੇ ਕਿਰਾ, ਸਾਡੇ ਤੋਂ ਕਾਗਜ਼ ਲੈ ਲੈਂਦੇ ਨੇ, ਬਹਾਨੇ ਬਣਾਉਂਦੇ ਨੇ ਕਿਰਾ। ਗੱਡੀ ਨੂੰ ਵਗਾਰਾਂ ਵੀ ਬਹੁਤ ਨੇ ਕਿਰਾ, ਕਦੇ ਕਿੱਧਰ ਨੂੰ ਤੋਰ ਦਿੰਦੇ ਆ। ਅਫਸਰ ਕਹਿੰਦੇ ਇੱਧਰ ਜਾਣਾ ਜੀ, ਉਹ ਦੇਖਦੇ ਨਹੀਂ ਆ ਵੀ ਇਹ 'ਚ ਤੇਲ ਹੈ ਨਹੀਂ ਕਿਰਾ। ਡਰਾਈਵਰ ਦੀ ਤਨਖਾਹ ਨਹੀਂ ਦਿੱਤੀ ਗਈ। ਮੈਂ ਹੁਣੇ ਹੁਣੇ ਦਸੰਬਰ ਦੇ ਵਿੱਚ 5000 ਪੰਜਾਬ ਸਰਕਾਰ ਦਾ ਟੈਕਸ ਭਰਿਆ ਵਾ। ਟੈਕਸ ਵਾਲੀ ਗੱਡੀ ਆ, ਆਹ ਘਰੇਲੂ ਚਲਾਈ ਜਾਂਦੇ ਆ। ਜਿਹੜਾ ਉੱਥੇ ਵਿੱਕੀ ਹੈਗਾ ਵਾ, ਵਿਕਾਸ ਜਿਹੜਾ ਜਡੇਜਾ ਹੈਗਾ, ਉਹਨੇ ਬਹੁਤ ਪਰੇਸ਼ਾਨ ਕੀਤਾ। ਏਡੀਸੀ ਮੂਹਰੇ ਵੀ ਮੈਂ ਬਹਿ ਕੇ ਹੱਥ ਜੋੜੇ, ਪੈਰ ਫੜੇ ਤੇ ਦੋ ਦੋ ਏਡੀਸੀ ਨੂੰ ਕਹਿ ਲਿਆ, ਇੱਕ ਐਸਡੀਐਮ ਮੈਮ ਨੂੰ ਕਹਿ ਲਿਆ, ਪਰ ਕਿਸੇ ਦੇ ਪੱਲੇ ਕੁਛ ਨਹੀਂ ਆ, ਕਿਉਂਕਿ ਆਹ ਬੰਦਾ ਹੈਗਾ ਵਾ ਜਿਹੜਾ ਆਹ ਨਾ ਵੀ ਇਹਨਾਂ ਦੀ ਵਗਾਰਾਂ ਪੂਰੀਆਂ ਕਰਦਾ, ਇਹਨਾਂ ਦੀ ਵਗਾਰਾਂ ਪੂਰਾ ਕਰਦਾ। ਮੈਨੂੰ ਤਾਂ ਯਾਨੀ ਇਹਨਾਂ ਨੇ ਬਹੁਤ ਪਰੇਸ਼ਾਨ ਕੀਤਾ ਹੋਇਆ ਵਾ। ਅੱਜ ਵੀ ਗੱਲ ਹੋਈ ਆ, ਕਹਿੰਦੇ ਜੀ ਐਸਡੀਐਮ ਮੈਮ ਨੇ ਕਹਿੰਦੀ ਗੱਡੀ ਤੁਹਾਡੀ ਇੱਥੇ ਲੱਗੀ ਹੋਈ ਆ। ਮੈਂ ਕਿਹਾ ਜੀ ਅਫਸਰ ਬਹਿ ਕੇ ਜਾਂਦੇ ਆ। 3.75 ਮਹੀਨੇ ਤੋਂ ਤਨਖਾਹ ਨਹੀਂ ਮਿਲੀ, ਮੈਂ ਬੈਂਕ ਦੀ ਕਿਸ਼ਤਾਂ ਨਹੀਂ ਭਰਾ ਸਕਿਆ, ਮੇਰਾ ਸਿਬਲ ਡਾਊਨ ਹੋ ਗਿਆ। ਹਜੇ ਤੱਕ ਪੈਸੇ ਲੈਣ ਦਾ ਮੂੰਹ ਮੱਥਾ ਨਹੀਂ ਬਣਿਆ ਵੀ ਮੂੰਹ ਮੱਥਾ ਕਿਵੇਂ ਬਣੂਗਾ ਅਗਲਾ। ਅਸੀਂ ਦੋ ਦੋ ਏਡੀਸੀ, ਸੀਆਈਡੀ ਨੂੰ ਲੰਮੇ ਸਮੇਂ ਤੋਂ ਮੈਂ ਮੈਸੇਜ ਵੀ ਪਾਏ WhatsApp ਤੇ, ਜਾ ਕੇ ਮੈਂ ਮਿਲਿਆ ਵੀ ਆ, ਮੈਂ ਰੋਇਆ ਵੀ ਆ, ਮੇਰੀ ਫਰਿਆਦ ਕਿਸੇ ਨੇ ਨਹੀਂ ਸੁਣੀ ਗਈ। ਮੈਂ ਆਹ ਵੀ ਅਫਸਰਾਂ ਨੂੰ ਆਖਿਆ ਸੀਗਾ, ਮੈਂ ਕਿਹਾ ਵੀ ਡੀਸੀ ਸਾਹਿਬ ਨੂੰ ਬੇਨਤੀ ਕਰ ਦਿਓ ਵੀ ਬਾਅਦ ਚ ਬਦਨਾਮੀ ਹੋਊਗੀ ਕਿਰਾ।
ਆਹ ਮੈਂ ਡੀਸੀ ਸਾਹਿਬ ਨੂੰ ਇੱਕ ਦੋ ਵਾਰੀ ਮਿਲਣ ਵੀ ਗਿਆ ਵਾਂ, ਪਰ ਵਿੱਕੀ ਗੋਲ ਮੋਲ ਗੱਲ ਕਰਕੇ ਉੱਥੇ ਮਿਲਣ ਨਹੀਂ ਦਿੰਦਾ। ਮੈਂ ਇੱਕ ਦਿਨ ਮੇਲ ਵੀ ਪਾਈ ਸੀਗੀ ਵੀ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਵਾਂ। ਅੱਜ ਮੈਂ ਇਹਦੀ ਡੀਜੀਪੀ ਨੂੰ ਸ਼ਿਕਾਇਤ ਵੀ ਕਰੂੰਗਾ, ਡੀਸੀ ਨੂੰ ਵੀ ਸ਼ਿਕਾਇਤ ਕਰੂੰਗਾ। ਤੇ ਪੇਮੈਂਟ ਕੋਈ ਗੱਲ ਨਹੀਂ ਆ, ਪੇਮੈਂਟ ਹੁਣ ਟੀਟੂ ਬਾਣੀਆ ਲੈ ਲੂਗਾ, ਪੇਮੈਂਟ ਨਹੀਂ ਮੈਂ ਛੱਡਦਾ। ਸਿੱਧੀ ਗੱਲ ਦੱਸਾਂ ਤੁਹਾਨੂੰ, ਅਫਸਰ ਬਹਿ ਜਾਂਦੇ ਆ ਤੇ ਕਦੇ ਕਹਿੰਦੇ ਗੱਡੀ ਇੱਧਰ ਲੈ ਜਾਓ। ਤੁਸੀਂ ਦੇਖੋ ਭਾਈ, ਡਰਾਈਵਰ ਨੇ ਵੀ ਰੋਟੀ ਖਾਣੀ ਆ। ਤੇ ਵਿੱਕੀ ਪਤਾ ਕੀ ਕਹਿੰਦਾ ਸੀਗਾ? ਕਹਿੰਦਾ ਸਰਕਾਰ ਬੇਕਾਰ ਆ, ਸਰਕਾਰ ਬੇਕਾਰ ਆ। 3-3 ਮਹੀਨੇ ਤੋਂ ਕਹਿੰਦਾ ਸਾਡੀਆਂ ਨਹੀਂ ਆਈਆਂ ਤਨਖਾਹ। ਬਾਕੀ ਸਾਰੇ ਗੱਡੀਆਂ ਦੀ ਪੇਮੈਂਟਾਂ ਆ ਚੁੱਕੀਆਂ ਨੇ ਕਿਰਾ, ਸਾਰੇ ਦੀ ਪੇਮੈਂਟਾਂ ਆ ਚੁੱਕੀਆਂ ਨੇ, ਸਾਡੀ ਵਾਲੀ ਤੇ ਨਹੀਂ ਆਉਂਦੀ। ਅਸਲ ਤੁਹਾਨੂੰ ਪਤਾ ਹੀ ਆ ਵੀ ਕਿਉਂ ਨਹੀਂ ਆਉਂਦੀ, ਸਮਝੋ ਤੁਸੀਂ ਕਿਰਾ। ਅੱਜ ਪੰਜਾਬ ਸਰਕਾਰ ਖੜ ਗਈ ਆ, ਤੇਲ 'ਚ ਹੈ ਨਹੀਂ, ਮੰਗ ਮੰਗ ਅਸੀਂ ਹੰਭ ਗਏ ਆ। ਤੇ ਮੈਂ ਕਿਹਾ ਭਾਈ ਚਲੋ ਫੇਰ ਕਰਾ ਚੱਲਣ ਦਿਓ ਕਰਾ। ਬਾਕੀ ਮੈਂ ਆਰਟੀਆਈ ਵੀ ਪਾਊਂਗਾ, ਕਿੰਨੀਆਂ ਗੱਡੀਆਂ ਚੱਲਦੀਆਂ ਨੇ, ਕਿਹਦੀਆਂ ਗੱਡੀਆਂ ਚੱਲਦੀਆਂ ਨੇ। ਜਿਹੜਾ ਵੀ ਅਫਸਰ ਆਉਂਦਾ ਗੱਡੀ ਲੈ ਕੇ, ਆਪਦੀ ਪਾ ਕੇ ਪੈਸੇ ਲੈ ਕੇ, ਖੜੀ ਗੱਡੀ ਦੇ ਪੈਸੇ ਲਈ ਜਾਂਦਾ। ਸੀਆਈਡੀ ਨੂੰ ਵੀ ਪਤਾ ਵਾ, ਏਡੀਸੀ ਨੂੰ ਵੀ ਪਤਾ ਵਾ, ਅਗਲਾ ਬੋਲਦਾ ਹੈ ਨਹੀਂ। ਅਗਲਾ ਕਹਿੰਦਾ ਅਸੀਂ ਕੀ ਲੈਣਾ, ਅਸੀਂ ਕੀ ਲੈਣਾ। ਬਹੁਤ ਵੱਡਾ ਭ੍ਰਿਸ਼ਟਾਚਾਰ ਹੋ ਰਿਹਾ ਵਾ। ਆਹ ਜਿਹੜਾ ਵਿੱਕੀ ਆ, ਡੀਜੀਆਈ ਤੋਂ ਵੱਡਾ ਯਾਨੀ ਨਿਕਲੂਗਾ ਅਗਲਾ। ਇਹਦੇ ਜੇ ਘਰ ਦੇ ਪੈਸਿਆਂ ਦੀ ਜਾਂਚ ਕੀਤੀ ਜਾਵੇ। ਮੈਂ ਕੋਈ ਗੱਲ ਨਹੀਂ ਆ, ਮੈਂ ਬਥੇਰੀਆਂ ਮਿੰਨਤਾਂ ਕਰ ਲਈਆਂ, ਹੁਣ ਮੈਂ ਮਿੰਨਤਾਂ ਕਰ ਕਰਕੇ ਹੰਭ ਗਿਆ ਵਾਂ। ਦੋ ਚੈੱਕ ਲਿੱਤੇ ਆ, ਉਹ ਵੀ ਮੈਂ ਭੀਖ ਮੰਗੇ ਵਾਂਗੂ ਲਿੱਤੇ ਆ, ਜਿਵੇਂ ਮੈਂ ਭੀਖ ਮੰਗਦਾ ਹੁੰਦਾ। ਬਾਹਲਾ ਨਹੀਂ ਕਹਿੰਦਾ, thank you, ਮਿਹਰਬਾਨੀ, ਸ਼ੁਕਰੀਆ। ਆ ਮੈਂ ਬੜੀ ਅਫਸੋਸ ਨਾਲ ਬੁਲਾ ਰਿਹਾ ਵਾਂ, ਕਿਉਂਕਿ ਇਹ ਮੇਰਾ ਨਿੱਜੀ ਮਸਲਾ।